ਬਟਾਲਾ ਪੁਲਿਸ ਵੱਲੋਂ ਕੀਤੇ ਇੱਕ ਇਕੱਠ 'ਚ ਸ਼ਾਮਿਲ ਲੋਕਾਂ ਦੇ ਚਿਹਰਿਆਂ ਤੇ ਉਸ ਵੇਲੇ ਖੁਸ਼ੀ ਵੇਖਣ ਨੂੰ ਮਿਲੀ, ਜਦ ਉਹਨਾਂ ਦੇ ਕਈ ਮਹੀਨਿਆਂ ਤੇ ਸਾਲਾਂ ਤੋਂ ਗੁੰਮ ਹੋਏ ਜਾਂ ਚੋਰੀ ਹੋਏ ਫੋਨ ਲੱਭ ਕੇ ਉਹਨਾਂ ਨੂੰ ਬਟਾਲਾ ਦੇ ਐਸਐਸਪੀ ਡਾਕਟਰ ਮਹਿਤਾਬ ਸਿੰਘ ਨੇ ਸਮਾਗਮ ਕਰ ਵਾਪਸ ਕੀਤੇ। ਉੱਥੇ ਹੀ ਬਟਾਲਾ ਪੁਲਿਸ ਵੱਲੋਂ ਅੱਜ ਸਾਢੇ ਤਿੰਨ ਸੌ ਫੋਨ ਵਾਪਸ ਉਹਨਾਂ ਲੋਕਾਂ ਨੂੰ ਦਿੱਤੇ ਗਏ ਜੋ ਉਸ ਦੇ ਸਹੀ ਮਾਲਕ ਸਨ, ਜਦ ਕਿ ਪਹਿਲਾਂ ਵੀ ਇਸੇ ਤਰ੍ਹਾਂ ਲੋਕਾਂ ਨੂੰ ਫੋਨ ਵਾਪਸ ਕੀਤੇ ਗਏ ਸਨ। ਹੁਣ ਤੱਕ ਇਸ ਸਾਲ 'ਚ ਤੇਰਾਂ ਸੌ ਪੰਜਾਹ ਦੇ ਕਰੀਬ ਫੋਨ, ਜਿਨ੍ਹਾਂ ਦੀ ਕੀਮਤ ਦੋ ਕਰੋੜ ਪੰਜਾਹ ਲੱਖ ਰੁਪਏ ਸੀ, ਉਹ ਸਹੀ ਮਾਲਕਾਂ ਤੱਕ ਪੁੱਜਦਾ ਕੀਤੇ ਜਾ ਚੁੱਕੇ ਹਨ।
ਹਾਂਜੀ ਹਾਂਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੇਰਾ ਨਾਮ ਆ ਨਾਜਦੀਪ ਸਿੰਘ ਤੇ ਕਈ ਮੈਨੂੰ ਪਿਆਰ ਨਾਲ ਨਿੱਕਾ ਘੁੱਗੀ ਵੀ ਕਹਿੰਦੇ ਆ। ਉਹ ਤੁਸੀਂ ਮੈਨੂੰ ਇੰਸਟਾਗ੍ਰਾਮ, ਫੇਸਬੁੱਕ ਔਰ YouTube ਤੇ ਅਕਸਰ ਹੀ ਵੇਖਦੇ ਹੋਵੋਗੇ। ਉਹ ਨਾਲੇ ਅੱਜ ਤੇ ਤੁਹਾਨੂੰ ਤੁਹਾਡੇ ਫੋਨ ਮਿਲਨੇ ਆ। ਉਹ ਤੁਹਾਨੂੰ ਤੇ ਆਪਣੇ ਵਿਆਹ ਜਿੰਨਾ ਚਾਅ ਹੋਣਾ ਚਾਹੀਦਾ ਵਾ, ਤੇ ਤੁਸੀਂ ਸਿੱਲੇ ਸਿੱਲੇ ਬੜੇ ਬੈਠੇ ਜੇ। ਫੇਰ ਇੱਕ ਵਾਰੀ ਬਟਾਲਾ ਪੁਲਿਸ ਦੇ ਨਾਮ ਤੇ ਜ਼ੋਰਦਾਰ ਤਾੜੀ ਜ਼ਰੂਰ ਮਾਰ ਦਿਓ, ਜਿਨ੍ਹਾਂ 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 ਨੇ ਤੁਹਾਨੂੰ ਇਹ ਫੋਨ ਲੱਭ ਕੇ ਦਿੱਤੇ ਆ। ਜਿਨ੍ਹਾਂ ਜਿਨ੍ਹਾਂ ਨੇ ਤਾੜੀ ਨਾ ਮਾਰੀ, ਉਹਨਾਂ ਨੂੰ ਫਿਰ ਫੋਨ ਨਹੀਂ ਜੇ ਮਿਲਣਾ। ਮਾਰ ਦੋ ਇੱਕ ਵਾਰੀ ਹੋਰ। ਤੇ ਦੋਸਤੋ, ਤੁਹਾਨੂੰ ਪਤਾ ਹੀ ਆ ਕਿ ਬਟਾਲਾ ਪੁਲਿਸ ਹਰ ਤਿੰਨ ਚਾਰ ਮਹੀਨਿਆਂ ਬਾਅਦ ਹਜ਼ਾਰਾਂ ਲੋਕਾਂ ਦੇ ਫੋਨ ਲੱਭ ਕੇ ਦਿੰਦੇ ਆ, ਤੇ ਤੁਸੀਂ ਮੇਰੇ ਵੀਰ ਤਗੜੇ ਹੋ ਕੇ ਗਵਾਹੀ ਜਾਓ ਵੀ ਬਟਾਲਾ ਪੁਲਿਸ ਨੇ ਲੱਭ ਹੀ ਦੇਣੇ ਆ। ਹੱਸ ਲਿਆ ਕਰੋ ਯਾਰ, ਤਾੜੀ ਵੀ ਮਾਰ ਦਿਆ ਕਰੋ ਯਾਰ। ਤੇ ਦੋਸਤੋ, ਤੁਸੀਂ ਕਦੀ ਇਹ ਕਹਾਵਤ ਤੇ ਸੁਣੀ ਹੋਣੀ ਆ ਵੀ ਕਦੀ ਗੰਗਾ ਗਈਆਂ ਹੱਡੀਆਂ ਵਾਪਸ ਨਹੀਂ ਆਉਂਦੀਆਂ, ਪਰ ਸਾਡੇ ਐਸਐਸਪੀ ਸਾਹਿਬ ਤੇ ਬਟਾਲਾ ਪੁਲਿਸ ਨੇ ਗੰਗਾ ਗਈਆਂ ਹੱਡੀਆਂ ਵਾਪਸ ਲੈ ਆਂਦੀਆਂ ਜੇ। ਮਤਲਬ ਕਿ ਅੱਜ ਤੁਹਾਨੂੰ ਤੁਹਾਡੇ ਸਾਰੇ ਫੋਨ ਮਿਲ ਜਾਣੇ ਆ। ਤੇ ਮੈਂ ਬਸ ਐਸਐਸਪੀ ਸਾਹਿਬ ਨੂੰ ਇਹੀ ਕਹਿਣਾ ਚਾਹੁੰਦਾ ਵਾਂ ਵੀ ਐਸਐਸਪੀ ਸਾਹਿਬ, ਤੁਸੀਂ ਬਸ ਏਦਾਂ ਹੀ ਨੇਰੀਆਂ ਲਿਆਈ ਜਾਓ ਤੇ ਜਿਹੜੇ ਜਿਹੜੇ ਕ੍ਰਾਈਮ ਕਰਦੇ ਆ, ਉਹਨਾਂ ਨੂੰ ਨੱਥ ਪਾਈ ਜਾਓ। ਧੰਨਵਾਦ।
ਨਵਾਂ ਸਾਲ ਦੀ ਸ਼ੁਰੂਆਤ ਤੇ ਇੱਕ ਬਟਾਲਾ ਪੁਲਿਸ ਦਾ ਇੱਕ ਉਪਰਾਲਾ ਹੈਗਾ। ਜਿਵੇਂ ਕਿ ਤੁਸੀਂ ਦੇਖਿਆ ਕਿ ਅਸੀਂ ਅ, ਜਿਹੜਾ ਸਾਢੇ ਤਿੰਨ ਸੌ ਦੇ ਮੋਬਾਈਲ ਕਰੀਬ ਅਸੀਂ ਰਿਕਵਰ ਕੀਤੇ ਹੈਗੇ ਆ, ਤੇ ਉਹ ਅੱਜ ਅਸੀਂ ਇਹਨਾਂ ਨੂੰ ਸਾਰਿਆਂ ਨੂੰ ਰਿਟਰਨ ਕਰਨ ਜਾ ਰਹੇ ਹਾਂ। ਤੇ ਇਹਨਾਂ ਦੀ ਕੀਮਤ ਜਿਹੜੀ ਹੈਗੀ ਹੈ ਸੱਠ ਲੱਖ ਦੇ ਕਰੀਬ ਹੈਗੀ ਹੈ। ਤੇ ਪਹਿਲਾਂ ਵੀ ਬਟਾਲਾ ਪੁਲਿਸ ਵੱਲੋਂ ਬੜਾ ਅੱਛਾ ਇਸ ਦੇ ਵਿੱਚ ਸਾਰੇ ਸਾਲ ਦੇ ਵਿੱਚ ਕੰਮ ਕੀਤਾ ਗਿਆ। ਸਾਰੇ ਸਾਲ ਦੇ ਵਿੱਚ ਸਾਢੇ ਤੇਰਾਂ ਸੌ ਦੇ ਕਰੀਬ ਮੋਬਾਈਲ ਜਿਹੜੇ ਹੈਗੇ ਆ ਕਰਕੇ ਅਸੀਂ ਰਿਕਵਰ ਕਰਕੇ ਵਾਪਸ ਕੀਤੇ ਹੈ, ਤੇ ਇਹਦੀ ਜਿਹੜੀ ਕੀਮਤ ਹੈ ਕਰੀਬ ਢਾਈ ਕਰੋੜ ਦੇ ਕਰੀਬ ਹੈਗੀ ਹੈ। ਇਹਦੇ ਨਾਲ ਨਾਲ ਕਿਉਂਕਿ ਨਵੇਂ ਸਾਲ ਦੀ ਸ਼ੁਰੂਆਤ ਹੋਈ ਹੈ, ਮੈਂ ਤੁਹਾਨੂੰ ਪਿਛਲੇ ਸਾਲ ਦੇ ਵਿੱਚ ਜੋ ਬਟਾਲਾ ਪੁਲਿਸ ਦੀ ਕਾਰਜਕਾਰੀ ਰਹੀ ਹੈ ਨਸ਼ਿਆਂ ਦੇ ਖਿਲਾਫ, ਉਹ ਵੀ ਦੱਸਣਾ ਚਾਹਾਂਗਾ। ਬਾਰਾਂ ਸੌ ਦੇ ਕਰੀਬ ਜਿਹੜੇ ਐਨਡੀਪੀਐਸ ਦੇ ਪਰਚੇ ਰਜਿਸਟਰ ਹੋਏ ਹੈਗੇ ਆ, ਤੇ ਬਾਈ ਸੌ ਦੇ ਕਰੀਬ ਜਿਹੜੇ ਅਕਿਊਜ਼ ਫੜ ਕੇ ਅਸੀਂ ਜੇਲ੍ਹਾਂ ਦੇ ਵਿੱਚ ਭੇਜੇ ਹੈ, ਤੇ ਪੈਂਤੀ ਕਰੋੜ ਦੇ ਨਜ਼ਦੀਕ ਪ੍ਰਾਪਰਟੀ ਜਿਹੜੀ ਹੈਗੀ ਹੈ ਅਸੀਂ ਫੋਰਫਿਟ ਕੀਤੀ ਹੈ। ਤੇ ਮੈਂ ਤੁਹਾਡੇ ਰਾਹੀਂ ਸਾਰਿਆਂ ਨੂੰ ਦੱਸਣਾ ਚਾਹਾਂਗਾ ਕਿ ਇਸ ਸਾਲ ਵੀ ਜਿਹੜਾ ਹੈਗਾ ਬਟਾਲਾ ਪੁਲਿਸ ਇਸੇ ਤਰ੍ਹਾਂ ਨਸ਼ਿਆਂ ਦੇ ਖਿਲਾਫ ਜੰਗ ਜਾਰੀ ਰੱਖੇਗੀ। ਬਿਲਕੁਲ ਜੀ, ਮੋਬਾਈਲ ਦੇ ਨਾਲ ਜਿਵੇਂ ਕਿ ਮੈਂ ਪਹਿਲਾਂ ਦੱਸਿਆ ਕਿ ਬਹੁਤ ਹੀ ਇਮੋਸ਼ਨਸ ਲੋਕਾਂ ਦੇ ਜੁੜੇ ਹੁੰਦੇ ਆ। ਮੈਨੂੰ ਹੁਣੀ ਆਫੀਸਰ ਦੱਸ ਰਹੇ ਸੀਗੇ ਕਿ ਕਿਸੇ ਦਾ ਮੋਬਾਈਲ ਬਿਹਾਰ ਤੋਂ ਰਿਕਵਰ ਕੀਤਾ ਹੈਗਾ, ਕਿਸੇ ਦਾ ਮਹਾਰਾਸ਼ਟਰ ਤੋਂ ਕੀਤਾ ਹੈ, ਤੇ ਇੱਕ ਭੈਣ ਸੀਗੀ ਜਿਹਦਾ ਪਰਸ ਵੀ ਨਾਲ ਗਵਾਚ ਗਿਆ ਸੀ ਤੇ ਉਹਨਾਂ ਦੇ ਨਾਲ ਏਟੀਐਮ ਤੇ ਕਾਗਜ਼ ਵੀ ਵਿੱਚ ਸੀਗੇ ਤੇ ਉਹ ਸਾਰਾ ਪਰਸ ਹੀ ਅਸੀਂ ਪੂਰਾ ਦਾ ਪੂਰਾ ਰਿਕਵਰ ਕੀਤਾ ਹੈਗਾ। ਤੇ ਮੈਂ ਇਹ ਵੀ ਤੁਹਾਡੇ ਮਾਧਿਅਮ ਰਾਹੀਂ ਸਾਰੇ ਬਟਾਲਾ ਵਾਸੀਆਂ ਨੂੰ ਦੱਸਣਾ ਚਾਹਾਂਗਾ ਕਿ ਜੇ ਕਿਸੇ ਦਾ ਵੀ ਕੋਈ ਮੋਬਾਈਲ ਗੁੰਮਦਾ ਹੈਗਾ ਤਾਂ ਆਪਣੀ ਸਾਂਝ ਕੇਂਦਰ ਦੇ ਵਿੱਚ ਜਾਂ ਥਾਣਿਆਂ ਦੇ ਵਿੱਚ ਉਹ ਆਪਣਾ ਡੱਬਾ ਲੈ ਕੇ ਪਹੁੰਚੋ। ਜਿਹੜਾ ਆਈਐਮਈ ਨੰਬਰ ਹੈ ਉਹ ਥਾਂ ਸਾਨੂੰ ਜ਼ਰੂਰ ਇਨਫੋਰਮ ਕਰੋ ਤਾਂ ਕਿ ਅਸੀਂ ਉਹਨੂੰ ਸੀਈਆਈਆਰ ਪੋਰਟਲ ਤੇ ਰਜਿਸਟਰ ਕਰ ਸਕੀਏ ਤੇ ਇਸੇ ਤਰ੍ਹਾਂ ਮੋਬਾਈਲ ਰਿਕਵਰ ਕਰਕੇ ਤੁਹਾਨੂੰ ਸਾਰਿਆਂ ਨੂੰ ਰਿਟਰਨ ਕਰ ਸਕੀਏ। ਇਹ ਜੀ ਦੇਖੋ, ਇਹ ਮੈਂ ਬਿਲਕੁਲ ਜਿਹੜੀ ਸਾਡੀ ਟੀਮ ਸਾਰੀ ਲੱਗੀ ਹੈ under the supervision of S P investigation, ਉਹਨੂੰ ਮੈਂ ਐਪਰੀਸ਼ੀਏਟ ਕਰਾਂਗਾ ਤੇ ਨਾਲ ਸਾਡੇ ਡਿਪਟੀ ਸਾਹਿਬ ਨੇ, ਉਹਨੂੰ ਸਾਰੀ ਨੂੰ ਐਪਰੀਸ਼ੀਏਟ ਕਰਾਂਗਾ। ਬਿਲਕੁਲ ਇਹਦੇ ਵਿੱਚ ਐਫਰਟ ਲੱਗਦਾ ਹੈਗਾ। ਕੁਝ ਮੋਬਾਈਲ ਜਿਹੜੇ ਜਲਦੀ ਰਿਕਵਰ ਹੋ ਜਾਂਦੇ ਆ, ਜਿੱਦਾਂ ਮੈਂ ਦੱਸਿਆ ਕਿ ਹੋਰ ਸਟੇਟਾਂ ਤੋਂ ਵੀ ਮੋਬਾਈਲ ਰਿਕਵਰ ਕੀਤੇ ਆ, ਉਹਨੂੰ ਥੋੜਾ ਟਾਈਮ ਲੱਗ ਜਾਂਦਾ, ਬਟ ਇਹ ਸਾਡਾ ਵਾਅਦਾ ਹੈਗਾ ਕਿ ਅਸੀਂ ਪੂਰਾ ਤੋਂ ਪੂਰਾ ਐਫਰਟ ਕਰਾਂਗੇ ਕਿ ਸਭ ਦੇ ਮੋਬਾਈਲ ਜਿਹੜੇ ਹੈਗੇ ਉਹ ਰਿਕਵਰ।